ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਦੇਖ ਰਹੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹਰ ਰੋਜ਼ ਆਪਣੀ ਹੱਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਬਿਲਕੁਲ ਬੇਤੁਕੀ ਬਿਆਨਬਾਜ਼ੀ ਕਰਕੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਆਏ ਦਿਨ ਉਹਨਾਂ ਦੀ ਅਜੇ ਹੀ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ ਪਿਛਲੇ ਦਿਨਾਂ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸਾਨ ਬੇਤੁਕੇ ਮੁੱਦਿਆਂ ਤੇ ਸੜਕਾਂ ਰੋਕਦੇ ਆ ਸਭ ਤੋਂ ਪਹਿਲਾਂ ਮੈਂ ਇਹਦੇ ਤੇ ਗੱਲ ਕਰਨੀ ਚਾਹਣਾ ਹੈ ਕਿ ਮਾਲਯੋਗ ਮੁੱਖ ਮੰਤਰੀ ਜੀ ਕਿਸਾਨ ਬੇਤੁਕੇ ਮੁੱਦਿਆਂ ਤੇ ਸੜਕਾਂ ਰੋਕਦੇ ਆ ਤੁਹਾਡੇ ਮੁਤਾਬਕ ਤੇ ਮੈਂ ਪੁੱਛਣਾ ਚਾਹਣਾ ਹੈ ਕਿ ਤੁਸੀਂ ਦਿੱਲੀ ਦੇ ਵਿੱਚ ਜਿਹਦੇ ਧਰਨਾ ਦੇਣ ਗਏ ਹੋ ਤੁਹਾਡਾ ਕੇਜਰੀਵਾਲ ਨੂੰ ਉਸ ਵੇਲੇ ਅਗਲਿਆਂ ਨੇ ਫੜ ਕੇ ਅੰਦਰ ਕਰਨ ਦੀ ਗੱਲ ਕੀਤੀ ਤੇ ਤੁਸੀਂ ਸਾਰੇ ਦੇ ਸਾਰੇ ਤੁਹਾਡੀ ਸਰਕਾਰ ਧਰੈ ਦੇ ਬੈਠੀ ਸੀ। ਔਰ ਸਰਕ ਤੇ ਬੈਠੇ ਸੀ ਤੁਸੀਂ। ਹੁਣ ਤੁਹਾਡਾ ਸੀਗਾ ਆਪਦੇ ਸੁਪਰੀਮੋ ਨੂੰ ਬਚਾਉਣਾ ਤੇ ਸਾਡਾ ਮੁੱਦਾ ਕੀ ਸੀ? ਸੁਣਿਓ ਹੁਣ ਪੰਜਾਬ ਦਾ ਮੁੱਦਾ ਹੈ ਕਿ ਨਹੀਂ ਹੈ? ਅਸੀਂ ਕਿਸ ਮੁੱਦੇ ਤੇ ਬੈਠੇ ਆ? ਸੁਣ ਲਿਓ। ਸਾਡਾ ਮੁੱਦਾ ਸੀਗਾ ਸਰਕਾਂ ਤੇ ਬੈਠਣ ਦਾ ਔਰ ਕਿਸਾਨ ਬੈਠ ਰਹੇ ਨੇ ਲਗਾਤਾਰ ਲੜਾਈ ਲੜ ਰਹੇ ਨੇ। ਇਹ ਮੁੱਦਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿੱਤਾ ਜਾ ਜਿਹੜਾ ਕਿ ਕੇਂਦਰ ਨਾਲ ਰਿਲੇਟਡ ਹੈ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ ਕਿਸਾਨਾਂ ਨੂੰ ਡਾਕਟਰ ਸੁਮੇਨਾਥੰਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਮਿਲੇ ਤਾਂ ਕਿ ਕਿਸਾਨਾਂ ਦੀਆਂ ਖੁਦਕਸ਼ੀਆਂ ਰੁਕ ਸਕਣ ਮੁੱਖ ਮੰਤਰੀ ਜੀ ਇਹ ਹੈ ਤੇ 7 ਲੱਖ ਦੇ ਕਰੀਬ ਕਿਸਾਨ ਫਤਕਸ਼ੀਆਂ ਕਰਕੇ ਮਰ ਗਏ ਔਰ ਉਹਨਾਂ ਕਿਸਾਨਾਂ ਦੀ ਗੱਲ ਕਰਨਾ ਉਹਨਾਂ ਨੂੰ ਅੱਗੇ ਖੁਦਕਸ਼ੀਆਂ ਨਾ ਕਰਨ ਉਹਨਾਂ ਦੇ ਹੱਕਾਂ ਦੀ ਲੜਾਈ ਲੜਨਾ ਇਹ ਠੀਕ ਹੈ ਸਰਕਾਰ ਨੂੰ ਬੇਤੁਕੇ ਮੁੱਦੇ ਲੱਗਦੇ ਨੇ ਸਰਕਾਰ ਸਮਝਦੀ ਹੋਊਗੀ ਕਿ ਬੇਤੁਕੇ ਮੁੱਦੇ ਨਹੀਂ ਲਗਦੇ ਮੁੱਦੇ ਬੇਤੁਕੇ ਨਹੀਂ ਐ ਬਿਲਕੁਲ ਬੇਤੁਕੇ ਮੁੱਦੇ ਨਹੀਂ ਐ ਦੂਸਰੀ ਤੁਸੀਂ ਗੱਲ ਕਹੀ ਐ ਕਿ ਅਸੀਂ ਕਿਸਾਨ ਜਿਹੜੇ ਨੇ ਇਹ ਦੁਕਾਨਾਂ ਚਲਾ ਰਹੇ ਨੇ ਧਰਨੇ ਮੁਜ਼ਾਰੇ ਦੇ ਕੇ ਪੈਸਾ ਇਕੱਠਾ ਕਰ ਰਹੇ ਨੇ ਇਹਨ ਮੈਂ ਪੁੱਛਣਾ ਚਾਹਵਾਂਗਾ ਮਾਨਯੋਗ ਮੁੱਖ ਮੰਤਰੀ ਜੀ ਤੁਹਾਡਾ ਸੁਪਰੀਮੋ ਧਰਨੇ ਚੋਂ ਨਿਕਲਿਆ ਹੈ ਤੁਸੀਂ ਕਿੰਨੇ ਕੇ ਪੈਸੇ ਇਕੱਠੇ ਕੀਤੇ ਆ ਅਗਲੀ ਗੱਲ ਤੁਹਾਡੀ ਸਰਕਾਰ ਹੈ ਤੁਹਾਡਾ ਤੰਤਰ ਹੈ ਤੁਹਾਡੇ ਕੋਲੇ ਬਹੁਤ ਕੁਝ ਹੈ ਤੁਸੀਂ ਜਾਂਚ ਕਰਵਾ ਲਓ ਨਾ ਪਤਾ ਲੱਗ ਜਾਏਗਾ ਕਿਸੇ ਕੋਲੇ ਕੀ ਹੈ ਕਿ ਤੁਹਾਡੇ ਹੱਥ ਚ ਹੈ ਫਿਰ ਤੁਸੀਂ ਗੱਲ ਕੀਤੀ ਹੈ ਕਿ ਕਿਸਾਨੀ ਮੁੱਦਿਆਂ ਦੇ ਖੁੱਲੀ ਡਿਬੇਟ ਦੇ ਲਈ ਸਾਨੂੰ ਵੰਗਾ ਰਿਹਾ ਸੱਦਾ ਦਿੱਤਾ ਹੈ ਇਹ ਬਹੁਤ ਵਧੀਆ ਗੱਲ ਕੀਤੀ ਹੈ ਮਾਨਯੋਗ ਮੁੱਖ ਮੰਤਰੀ ਜੀ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ ਬੜੀ ਖੁਸ਼ੀ ਹੋਏਗੀ ਸਾਨੂੰ ਕਿ ਅਗਰ ਸਰਕਾਰ ਸਾਡੇ ਨਾਲ ਖੁੱਲੀ ਡਿਬੇਟ ਦੇ ਵਿੱਚ ਆ ਜਾਏ ਖੁੱਲੀ ਬਹਿਸ ਦੇ ਵਿੱਚ ਆ ਜਾਏ ਕਿਸਾਨੀ ਮੁੱਦਿਆਂ ਦੇ ਉੱਤੇ ਸਮਾਂ ਤੁਹਾਡਾ ਸਥਾਨ ਤੈਅ ਕਰੋ ਅਸੀਂ ਆਵਾਂਗੇ ਯਾਦ ਕਰਿਓ ਯਾਦ ਕਰਿਓ ਅਸੀਂ ਕਿਸਾਨੀ ਮੁੱਦਿਆਂ ਦੇ ਉੱਤੇ ਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਕਿੱਥੇ-ਕਿੱਥੇ ਭੱਜੇ ਹੋ ਤੁਸੀਂ ਸਾਡੇ ਨਾਲ 2022 ਦੇ ਵਿੱਚ ਇੱਕ ਕਮਿਟਮੈਂਟ ਕੀਤੀ ਸਰਕਾਰ ਬਣਨ ਤੋਂ ਬਾਅਦ ਇਹ ਕਿਹਾ ਕਿ ਪੰਜਾਬ ਦੇ ਕਿਸਾਨਾਂ ਦਾ ਲਾਗਤ ਖਰਚਾ ਕਿੰਨਾ ਆਉਂਦਾ ਪਰ ਕੁਇੰਟਲ ਇਹਦੇ ਤੇ ਚਰਚਾ ਕਰਾਂਗੇ ਸਾਨੂੰ ਤੁਸੀਂ ਟਾਈਮ ਦਿੱਤਾ 17 ਨਵੰਬਰ ਦਾ ਲੇਕਿਨ ਉਸ ਤੋਂ ਬਾਅਦ 17 ਨੰਬਰ ਦਾ ਟਾਈਮ ਨਵੰਬਰ ਦਾ ਟਾਈਮ ਦੇਣ ਤੋਂ ਬਾਅਦ ਸਾਡੇ ਨਾਲ ਗੱਲ ਨਹੀਂ ਕੀਤੀ ਸਾਨੂੰ ਟਾਈਮ ਨਹੀਂ ਦਿੱਤਾ ਸਰਨਾ ਮੀਟਿੰਗ ਨਹੀਂ ਕੀਤੀ ਅਸੀਂ ਚਾਹੁੰਦੇ ਸੀ ਕਿ ਕਿਸਾਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਤੇ ਚਰਚਾ ਤਾਂ ਹੋਵੇ ਕਿਸਾਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਦੀ ਗੱਲ ਤਾਂ ਹੋਵੇ ਲੇਕਿਨ ਤੁਸੀਂ ਹੋ ਤਾਂ ਭੱਜੇ ਹੋ ਮੀਟਿੰਗ ਦੇ ਕੇ ਭੱਜੇ ਹੋ ਤੁਸੀਂ ਇੱਕ ਕਮੇਟੀ ਬਣਾਈ ਸਾਡੇ ਨਾਲ ਮੈਂ ਕਿਸਾਨਾਂ ਦੀ ਗੱਲ ਕਰਦਾ ਜਿਹੜੀਆਂ ਤੁਸੀਂ ਆ ਗੱਲ ਕਰਦੇ ਹੋ ਮੈਂ ਪੁੱਛਣਾ ਚਾਹਣਾ ਮਾਨਯੋਗ ਮੁੱਖ ਮੰਤਰੀ ਜੀ ਜੁਮਲਾ ਮੁਸ਼ਤਰਕਾਂ ਮਾਲਕਨ ਵਾਲੀ ਜ਼ਮੀਨ ਕਿਹਦੀ ਆ ਉਹ ਕਿਸਾਨਾਂ ਦੀ ਐ ਕਿਸਾਨਾਂ ਕੋਲੋਂ ਕਾਟ ਕੱਟ ਕੇ ਕੱਟੀ ਗਈ ਜ਼ਮੀਨ ਹੈ। ਔਰ ਤੁਸੀਂ ਆਦੇਸ਼ ਦੇ ਦਿੱਤੇ ਸੀਗੇ ਜੇ ਪੰਚਾਇਤੀ ਕਰਦੇ ਹੋ ਭਾਈ ਕਹੋ ਪੰਚਾਇਤੀ ਕਰ ਦਿਓ। ਉਹ ਕਿਸਾਨਾਂ ਦੀ ਸੀ। ਕਮੇਟੀ ਬਣ ਗਈ। ਉਸ ਤੋਂ ਬਾਅਦ ਕਮੇਟੀ ਬਣ ਤੋਂ ਬਾਅਦ ਅੱਜ ਤੱਕ ਤੁਸੀਂ ਤੁਹਾਡੀ ਸਰਕਾਰ ਨੇ ਤੁਹਾਡੇ ਦੁਕਾਨੀਆਂ ਨੇ ਉਸ ਕਮੇਟੀ ਦੀ ਕੋਈ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ ਸਾਨੂੰ ਕਦੇ ਸੱਦਾ ਨਹੀਂ ਦਿੱਤਾ। ਸੋ ਮੈਂ ਇਹ ਬੇਨਤੀ ਕਰਦਾ ਚੰਗੀ ਗੱਲ ਹੈ। ਅਗਰ ਤੁਸੀਂ ਨਵਿਸ਼ਾ ਤੇ ਡਿਬੇਟ ਕਰੋਗੇ ਬੜੀ ਬੜੀ ਚੰਗੀ ਗੱਲ ਆਪ ਤੁਸੀਂ ਕਹਿੰਦੇ ਪੰਜਾਬ ਦੇ ਮੁੱਦਿਆਂ ਤੇ ਡਿਬੇਟ ਕਰਨ ਨੂੰ ਅਸੀਂ ਤੁਹਾਡੇ ਵੀ ਧਿਆਨ ਤੇ ਲਿਆ ਦਈਏ ਅਸੀਂ ਸਾਡੀਆਂ ਜਥੇਬੰਦੀਆਂ ਨੇ ਐਸਕੇਮ ਨੇ ਐਸਕੇਮ ਨਾਨ ਪੋਲਿਟਿਕਲ ਨੇ 22 ਆਪਣਾ 25 ਮਾਰਚ 2022 ਨੂੰ ਤੁਹਾਡੀ ਸਰਕਾਰ ਆ ਚੁੱਕੀ ਸੀ ਇੱਕ ਕੋ ਟੈਸਟ ਕੀਤਾ ਸੀ ਕਿ ਅਸੀਂ ਗਵਰਨਰ ਨੂੰ ਮੰਗ ਪੱਤਰ ਦੇਣਾ ਹੈ ਜੀ ਸਾਡਾ ਪਾਣੀ ਜਾ ਰਿਹਾ ਹੈ ਸਾਡਾ ਨੁਕਸਾਨ ਹੋ ਰਿਹਾ ਹੈ ਆ ਜਿਹੜਾ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਸਾਡੀ ਹਿੱਸੇਦਾਰੀ ਕਮਜ਼ੋਰ ਕੀਤੀ ਜਾ ਰਹੀ ਹੈ ਜਿਹੜਾ ਡੈਮ ਸੇਫਟੀ ਐਕਟ ਬਣਿਆ ਇਹ ਪੰਜਾਬ ਲਈ ਅਸੀਂ ਘਾਤ ਦਾ ਹਰਿਆਣਾ ਲਈ ਅਸੀਂ ਘਾਤ ਕ ਹੈ ਇਹਦੇ ਤੇ ਕੰਮ ਕਰੋ ਇਹਨੂੰ ਰੋਕੋ ਅਸੀਂ ਇਹਦੇ ਲਈ ਮੰਗ ਪੱਤਰ ਦੇਣਾ ਸੀ ਲੇਕਿਨ ਤੂੰ ਫੋਟਸਾਂ ਆ ਕੇ ਮੰਨ ਲਓ ਮੁੱਖ ਮੰਤਰੀ ਜੀ ਸਾਨੂੰ ਰੋਕਿਆ ਜਾਣ ਨਹੀਂ ਦਿੰਦਾ ਉਸ ਤੋਂ ਬਾਅਦ ਅਸੀਂ ਫੇਰ 17 ਮਈ ਨੂੰ ਫੇਰ ਆਏ ਆਪ ਜੀਆਂ ਨੂੰ ਮਿਲਣ ਵਾਸਤੇ ਆਪ ਜੀਆਂ ਦੇ ਮੰਗ ਪੱਤਰ ਦੇਣ ਲਈ ਸਾਨੂੰ ਤੁਸੀਂ ਸੜਕ ਦੇ ਰੋਕ ਕੇ ਰੱਖਿਆ ਅਸੀਂ ਰੁਕ ਗਏ ਤੁਹਾਡੇ ਨਾਲ ਮੀਟਿੰਗ ਹੋਈ ਤੁਹਾਡਾ ਖੇਤੀਬਾੜੀ ਮੰਤਰੀ ਮੌਕੇ ਦਾ ਖੇਤੀਬਾੜੀ ਮੰਤਰੀ ਤਲਦੀਪ ਧਾਲੀਵਾਲ ਸਾਡੇ ਕੱਠ 'ਚ ਕਹਿ ਕੇ ਗਿਆ ਕਿ ਅਸੀਂ ਟਾਈਮ ਸੇਫਟੀ ਐਕਟ ਦੇ ਉੱਤੇ ਵੀ ਤੇ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਵੀ ਪੰਜਾਬ ਦੀ ਹਿੱਸੇਦਾਰੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਾਂਗੇ ਲੇਕਿਨ ਕੀ ਕੀਤਾ ਕੁਛ ਨਹੀਂ ਕੀਤਾ ਕੁਛ ਨਹੀਂ ਕੀਤਾ ਚੰਗੀ ਗੱਲ ਆ ਕਿ ਡੇਬੇਕ ਹੋਵੇ ਕਿਉਂਕਿ ਬੇ ਬਹੁਤ ਸਾਰੇ ਪਰਦੇ ਖੁੱਲ ਕੇ ਬਾਹਰ ਆ ਜਾਣ। ਆ ਤੁਸੀਂ ਹੁਣ ਜਿਹੜਾ ਲੜਾਈ ਲੜੀ ਐ ਤੁਸੀਂ ਕਹੇ ਵੀ ਅਸੀਂ ਪੰਜਾਬ ਦੇ ਪਾੜਿਆਂ ਦੇ ਰਾਖੇ ਆ ਅਸੀਂ ਲੜ ਲਾਂਗੇ। ਸਾਨੂੰ ਕਹੇ ਵੀ ਤੁਸੀਂ ਚੁੱਪ ਕੇ ਸਾ ਚੁੱਪੀ ਕੇ ਸਾਡੀ ਰੱਖੀ। ਅਸੀਂ ਸਾਨੂੰ ਪਤਾ ਸੀ ਇਸ ਗੱਲ ਦਾ ਤੁਸੀਂ ਕਰਨਾ ਕੀ ਐ। ਤੁਸੀਂ ਸਿਰਫ ਦਾੰਕਾ ਵਜਾਉਣਾ ਸੀ ਢੋਲ ਕੁੱਟਣਾ ਸੀ ਕਿ ਅਸੀਂ ਪੰਜਾਬ ਦੇ ਪਾੜਿਆਂ ਦੇ ਰਾਖੇ ਆ। ਤੁਸੀਂ ਪੰਜਾਬ ਦੇ ਪਾੜਿਆਂ ਦੇ ਰਾਖੇ ਦਾ ਸਿਰਫ ਇੱਕ ਨਾਮ ਵਜੋਂ ਇਹ ਗੱਲ ਕਰਨ ਦੀ ਇੱਛਾ ਸੀ ਤੁਹਾਡੀ ਔਰ ਹਕੀਕਤ ਦੇ ਵਿੱਚ ਕੀਤਾ ਕੀ ਐ। ਵਿਧਾਨ ਸਭਾ ਦੇ ਅੰਦਰ ਜਿਹੜਾ 1981 ਦਾ ਮਤਾ ਸੀ ਜਿਹਨੂੰ ਰਜੀਵ ਲੋਂਗੋਵਾਲ ਮਤਾ ਕਿਹਾ ਜਾਂਦਾ ਹੈ ਰਜੀਵ ਲੋਂਗੋਵਾਲ ਸਮਝੌਤਾ ਕਿਹਾ ਜਾਂਦਾ ਜਿਹਨੂੰ ਉਸ ਸਮਝੌਤੇ ਨੂੰ ਪੰਜਾਬ ਨੇ ਅੱਜ ਤੱਕ ਮਾਨਤਾ ਨਹੀਂ ਦਿੱਤੀ ਪੰਜਾਬ ਵਿਧਾਨ ਸਭਾ ਨੇ ਅੱਜ ਤੱਕ ਮਾਨਤਾ ਨਹੀਂ ਦਿੱਤੀ ਔਰ ਉਸ ਸਮਝੌਤੇ ਨੂੰ ਸ਼੍ਰੀਮਾਨ ਜੀ ਤੁਸੀਂ ਵਿਧਾਨ ਸਭਾ ਦੇ ਵਿੱਚ ਮੰਨ ਲਿਆ ਤੁਸੀਂ ਤਾਂ ਵਿਧਾਨ ਸਭਾ ਤੋਂ ਮੰਨ ਲਿਆ ਨੂੰ ਕਿਵੇਂ ਕਹੀਏ ਚੰਗੀ ਗੱਲ ਨਾਲ ਮੈਂ ਕਿਹਾ ਡਿਬੇਟ ਹੋਵੇ ਅਸੀਂ ਤੁਹਾਡੇ ਨਾਲ ਖੁੱਲ੍ਹ ਕੇ ਡਿਬੇਟ ਦੇ ਲਈ ਤਿਆਰ ਆ ਜਿੱਥੇ ਜੀ ਕੀਤਾ ਹੈ ਬੁਲਾਇਓ ਹੋਰ ਵੀ ਬਹੁਤ ਸਾਰੇ ਇਸ਼ੂ ਨੇ ਜਿਨ੍ਹਾਂ ਦੇ ਚਰਚਾ ਕਰਾਂਗੇ ਅਗਰ ਸਾਰੇ ਇਸ਼ੂਆਂ ਤੇ ਗੱਲ ਕਰਕੇ ਜਿਹੜੀ ਵੀਡੀਓ ਹੈ ਤੇ ਬਹੁਤ ਲੰਬੀ ਹੋ ਜਾਏਗੀ ਸੋ ਬਾਕੀ ਇਸ਼ੂਆਂ ਦੇ ਵਿੱਚ ਤੇ ਗੱਲ ਉੱਥੇ ਕਰਾਂਗੇ ਜਿੱਦੇ ਤੁਸੀਂ ਸਾਨੂੰ ਡਿਬੇਟ ਲਈ ਸੱਦਾ ਦਿਓਗੇ ਔਰ ਅਸੀਂ ਡਿਬੇਟ ਲਈ ਸੱਦੇ ਦੇ ਵਿੱਚ ਆਉਣ ਲਈ ਹਰ ਵਕਤ ਤਿਆਰ ਆਂ ਵੇਟ ਕਰਾਂਗੇ ਕਿਦੋਂ ਸਾਨੂੰ ਤੁਸੀਂ ਸੱਦਾ ਦਿਨੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹਰ ਰੋਜ਼ ਆਪਣੀ ਹੱਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਬਿਲਕੁਲ ਬੇਤੁਕੀ ਬਿਆਨਬਾਜ਼ੀ ਕਰਕੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਆਏ ਦਿਨ ਉਹਨਾਂ ਦੀ ਅਜੇ ਹੀ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ ਪਿਛਲੇ ਦਿਨਾਂ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਕਿਸਾਨ ਬੇਤੁਕੇ ਮੁੱਦਿਆਂ ਤੇ ਸਰਕਾਰਾਂ ਰੋਕਦੇ ਆ ਸਭ ਤੋਂ ਪਹਿਲਾਂ ਮੈਂ ਇਹ ਤੇ ਗੱਲ ਕਰਨੀ ਚਾਹਣਾ ਹੈ ਕਿ ਮਾਲਜੋਗ ਮੁੱਖ ਮੰਤਰੀ ਜੀ ਕਿਸਾਨ ਬੇਤੁਕੇ ਮੁੱਦਿਆਂ ਤੇ ਸਰਕਾਰਾਂ ਰੋਕਦੇ ਆ ਤੁਹਾਡੇ ਮੁਤਾਬਕ ਤੇ ਮੈਂ ਪੁੱਛਣਾ ਚਾਹਣਾ ਹੈ ਕਿ ਤੁਸੀਂ ਦਿੱਲੀ ਦੇ ਵਿੱਚ ਜਿਹੜੇ ਧਰਨਾ ਦੇਣ ਗਏ ਹੋ ਤੁਹਾਡਾ ਕੇਜਰੀਵਾਲ ਨੂੰ ਉਸ ਵੇਲੇ ਅਗਲਿਆਂ ਨੇ ਫੜ ਕੇ ਅੰਦਰ ਕਰਨ ਦੀ ਗੱਲ ਕੀਤੀ ਤੇ ਤੁਸੀਂ ਸਾਰੇ ਦੇ ਸਾਰੇ ਤੁਹਾਡੀ ਸਰਕਾਰ ਧਰਰੇ ਦੇ ਬੈਠੀ ਸੀ। ਔਰ ਸਰਕ ਤੇ ਬੈਠੇ ਸੀ ਤੁਸੀਂ। ਹੁਣ ਤੁਹਾਡਾ ਸੀਗਾ ਆਪਦੇ ਸੁਪਰੀਮੋ ਨੂੰ ਬਚਾਉਣਾ ਤੇ ਸਾਡਾ ਮੁੱਦਾ ਕੀ ਸੀ? ਸੁਣਿਓ ਹੁਣ ਪੰਜਾਬ ਦਾ ਮੁੱਦਾ ਹੈ ਕਿ ਨਹੀਂ ਹੈ? ਅਸੀਂ ਕਿਸ ਮੁੱਦੇ ਤੇ ਬੈਠੇ ਆ? ਸੁਣ ਲਿਓ। ਸਾਡਾ ਮੁੱਦਾ ਸੀਗਾ ਸਰਕਾਂ ਤੇ ਬੈਠਣ ਦਾ ਔਰ ਕਿਸਾਨ ਬੈਠ ਰਹੇ ਨੇ ਲਗਾਤਾਰ ਲੜਾਈ ਲੜ ਰਹੇ ਨੇ। ਇਹ ਮੁੱਦਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿੱਤਾ ਜਾ ਜਿਹੜਾ ਕਿ ਕੇਂਦਰ ਨਾਲ ਰਿਲੇਟਡ ਹੈ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ ਕਿਸਾਨਾਂ ਨੂੰ ਡਾਕਟਰ ਸੁਆਮੀਨਾਥ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਮਿਲੇ ਤਾਂ ਕਿ ਕਿਸਾਨਾਂ ਦੀਆਂ ਖੁਦਕਸ਼ੀਆਂ ਰੁਕ ਸਕਣ ਮੁੱਖ ਮੰਤਰੀ ਜੀ ਇਹ ਹੈ ਤੇ 7 ਲੱਖ ਦੇ ਕਰੀਬ ਕਿਸਾਨ ਫਤਕਸ਼ੀਆਂ ਕਰਕੇ ਮਰ ਗਏ ਔਰ ਉਹਨਾਂ ਕਿਸਾਨਾਂ ਦੀ ਗੱਲ ਕਰਨਾ ਉਹਨਾਂ ਨੂੰ ਅੱਗੇ ਖੁਦਕਸ਼ੀਆਂ ਨਾ ਕਰਨ ਉਹਨਾਂ ਦੇ ਹੱਕਾਂ ਦੀ ਲੜਾਈ ਲੜਨਾ ਇਹ ਠੀਕ ਆ ਸਰਕਾਰ ਨੂੰ ਬੇਤੁਕੇ ਮੁੱਦੇ ਲੱਗਦੇ ਨੇ ਸਰਕਾਰ ਸਮਝਦੀ ਹੋਊਗੀ ਕਿ ਬੇਤੁਕੇ ਮੁੱਦੇ ਨਹੀਂ ਲੇਕਿਨ ਇਹ ਮੁੱਦੇ ਬੇਤੁਕੇ ਨਹੀਂ ਐ ਬਿਲਕੁਲ ਬੇਤੁਕੇ ਮੁੱਦੇ ਨਹੀਂ ਐ ਦੂਸਰੀ ਤੁਸੀਂ ਗੱਲ ਕਹੀ ਐ ਕਿ ਅਸੀਂ ਕਿਸਾਨ ਜਿਹੜੇ ਨੇ ਇਹ ਦੁਕਾਨਾਂ ਚਲਾ ਰਹੇ ਨੇ ਧਰਨੇ ਮੁਜ਼ਾਰੇ ਦੇ ਕੇ ਪੈਸਾ ਇਕੱਠਾ ਕਰ ਰਹੇ ਨੇ ਇਕਰ ਮੈਂ ਪੁੱਛਣਾ ਚਾਹਵਾਂਗਾ ਮਾਨਯੋਗ ਮੁੱਖ ਮੰਤਰੀ ਜੀ ਤੁਹਾਡਾ ਸੁਪਰੀਮੋ ਧਰਨੇ ਚੋਂ ਨਿਕਲਿਆ ਹੈ ਤੁਸੀਂ ਕਿੰਨੇ ਕੇ ਪੈਸੇ ਇਕੱਠੇ ਕੀਤੇ ਆ ਅਗਲੀ ਗੱਲ ਤੁਹਾਡੀ ਸਰਕਾਰ ਹੈ ਤੁਹਾਡਾ ਤੰਤਰ ਹੈ ਤੁਹਾਡੇ ਕੋਲ ਬਹੁਤ ਕੌਸ਼ਿਸ਼ ਹੈ ਤੁਸੀਂ ਜਾਂਚ ਕਰਵਾ ਲਓ ਨਾ ਪਤਾ ਲੱਗ ਜਾਏਗਾ ਕਿਸੇ ਕੋਲ ਕੀ ਹੈ ਕਿ ਤੁਹਾਡੇ ਹੱਥ ਚ ਹੈ ਫਿਰ ਤੁਸੀਂ ਗੱਲ ਕੀਤੀ ਹੈ ਕਿ ਕਿਸਾਨੀ ਮੁੱਦਿਆਂ ਦੇ ਖੁੱਲੀ ਡਿਬੇਟ ਦੇ ਲਈ ਸਾਨੂੰ ਵੰਗਾ ਰਿਹਾ ਸੱਦਾ ਦਿੱਤਾ ਹੈ ਇਹ ਬਹੁਤ ਵਧੀਆ ਗੱਲ ਕੀਤੀ ਹੈ ਮਾਨਯੋਗ ਮੁੱਖ ਮੰਤਰੀ ਜੀ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ ਬੜੀ ਖੁਸ਼ੀ ਹੋਏਗੀ ਸਾਨੂੰ ਕਿ ਅਗਰ ਸਰਕਾਰ ਸਾਡੇ ਨਾਲ ਖੁੱਲੀ ਡਿਬੇਟ ਦੇ ਵਿੱਚ ਆ ਜੇ ਖੁੱਲੀ ਬਹਿਸ ਦੇ ਵਿੱਚ ਆ ਜੇ ਕਿਸਾਨੀ ਮੁੱਦਿਆਂ ਦੇ ਉੱਤੇ ਸਮਾਥਾ ਦਾ ਸਥਾਨ ਤੈਅ ਕਰੋ ਅਸੀਂ ਆਵਾਂਗੇ ਯਾਦ ਕਰਿਓ ਯਾਦ ਕਰਿਓ ਅਸੀਂ ਕਿਸਾਨੀ ਮੁੱਦਿਆਂ ਦੇ ਉੱਤੇ ਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਕਿੱਥੇ ਕਿੱਥੇ ਭੱਜੇ ਹੋ ਤੁਸੀਂ ਸਾਡੇ ਨਾਲ 2022 ਦੇ ਵਿੱਚ ਇੱਕ ਕਮਿਟਮੈਂਟ ਕੀਤੀ ਸਰਕਾਰ ਬਣਨ ਤੋਂ ਬਾਅਦ ਇਹ ਕਿਹਾ ਕਿ ਪੰਜਾਬ ਦੇ ਕਿਸਾਨਾਂ ਦਾ ਲਾਗਤ ਖਰਚਾ ਕਿੰਨਾ ਆਉਂਦਾ ਪਰ ਕੁਇੰਟਲ ਇਹਦੇ ਤੇ ਚਰਚਾ ਕਰਾਂਗੇ ਸਾਨੂੰ ਤੁਸੀਂ ਟਾਈਮ ਦਿੱਤਾ 17 ਨਵੰਬਰ ਦਾ ਲੇਕਿਨ ਉਸ ਤੋਂ ਬਾਅਦ 17 ਨੰਬਰ ਦਾ ਟਾਈਮ ਨਵੰਬਰ ਦਾ ਟਾਈਮ ਦੇਣ ਤੋਂ ਬਾਅਦ ਸਾਡੇ ਨਾਲ ਗੱਲ ਨਹੀਂ ਕੀਤੀ ਸਾਨੂੰ ਟਾਈਮ ਨਹੀਂ ਦਿੱਤਾ ਸਰਨਾ ਮੀਟਿੰਗ ਨਹੀਂ ਕੀਤੀ ਅਸੀਂ ਚਾਹੁੰਦੇ ਸੀ ਕਿ ਕਿਸਾਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਤੇ ਚਰਚਾ ਤਾਂ ਹੋਵੇ ਕਿਸਾਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਦੀ ਗੱਲ ਤਾਂ ਹੋਵੇ ਲੇਕਿਨ ਤੁਸੀਂ ਹੋ ਤਾਂ ਭੱਜੇ ਹੋ ਮੀਟਿੰਗ ਦੇ ਕੇ ਭੱਜੇ ਹੋ ਤੁਸੀਂ ਇੱਕ ਕਮੇਟੀ ਬਣਾਈ ਸਾਡੇ ਨਾਲ ਮੈਂ ਕਿਸਾਨਾਂ ਦੀ ਗੱਲ ਕਰਦਾ ਜਿਹੜੀਆਂ ਤੁਸੀਂ ਆ ਗੱਲ ਕਰਦੇ ਹੋ ਮੈਂ ਪੁੱਛਣਾ ਚਾਹਣਾ ਮਾਰ ਜੋ ਮੁੱਖ ਮੰਤਰੀ ਜੀ ਜੁਮਲਾ ਮੁਸ਼ਤਰਕਾ ਮਾਲਕਨ ਵਾਲੀ ਜ਼ਮੀਨ ਕਿਹਦੀ ਆ ਉਹ ਕਿਸਾਨਾਂ ਦੀ ਐ ਕਿਸਾਨਾਂ ਕੋਲੋਂ ਕਾਟ ਕੱਟ ਕੇ ਕੱਟੀ ਗਈ ਜ਼ਮੀਨ ਹੈ। ਔਰ ਤੁਸੀਂ ਹੁਕਮ ਦੇ ਦਿੱਤੇ ਸੀਗੇ ਕਿ ਪੰਚਾਇਤੀ ਕਰ ਦਿਓ ਭਾਈ ਕਹੋ ਪੰਚਾਇਤੀ ਕਰ ਦਿਓ। ਉਹ ਕਿਸਾਨਾਂ ਦੀ ਸੀ। ਕਮੇਟੀ ਬਣ ਗਈ। ਉਸ ਤੋਂ ਬਾਅਦ ਕਮੇਟੀ ਬਣਨ ਤੋਂ ਬਾਅਦ ਅੱਜ ਤੱਕ ਤੁਸੀਂ ਤੁਹਾਡੀ ਸਰਕਾਰ ਨੇ ਤੁਹਾਡੇ ਦੁਕਾਨੀਆਂ ਨੇ ਉਸ ਕਮੇਟੀ ਦੀ ਕੋਈ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ ਸਾਨੂੰ ਕਦੇ ਸੱਦਾ ਨਹੀਂ ਦਿੱਤਾ। ਸੋ ਮੈਂ ਇਹ ਬੇਨਤੀ ਕਰਦਾ ਚੰਗੀ ਗੱਲ ਹੈ। ਅਗਰ ਕਿਸੇ ਨਵਾਂ ਵਿਸ਼ਾ ਤੇ ਡਿਬੇਟ ਕਰੋ ਤੇ ਬੜੀ ਬੜੀ ਚੰਗੀ ਗੱਲ ਹੈ ਤੁਸੀਂ ਕਹਿੰਦੇ ਪੰਜਾਬ ਦੇ ਮੁੱਦਿਆਂ ਤੇ ਡਿਬੇਟ ਕਰਨ ਨੂੰ ਅਸੀਂ ਤੁਹਾਡੇ ਵੀ ਧਿਆਨ ਤੇ ਲਿਆ ਲੀਏ ਅਸੀਂ ਸਾਡੀਆਂ ਜਥੇਬੰਦੀਆਂ ਨੇ ਐਸਕੇਮ ਨੇ ਐਸਕੇਮ ਨਾਨ ਪੋਲਿਟਿਕਲ ਨੇ 22 ਆਪਣਾ 25 ਮਾਰਚ 2022 ਨੂੰ ਤੁਹਾਡੀ ਸਰਕਾਰ ਆ ਚੁੱਕੀ ਸੀ ਇੱਕ ਪ੍ਰੋਟੈਸਟ ਕੀਤਾ ਸੀ ਕਿ ਅਸੀਂ ਗਵਰਨਰ ਨੂੰ ਮੰਗ ਪੱਤਰ ਦੇਣਾ ਹੈ ਜੀ ਸਾਡਾ ਪਾਣੀ ਜਾ ਰਿਹਾ ਹੈ ਸਾਡਾ ਨੁਕਸਾਨ ਹੋ ਰਿਹਾ ਹੈ ਆ ਜਿਹੜਾ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਸਾਡੀ ਹਿੱਸੇਦਾਰੀ ਕਮਜ਼ੋਰ ਕੀਤੀ ਜਾ ਰਹੀ ਹੈ ਜਿਹੜਾ ਡੈਮ ਸੇਫਟੀ ਐਕਟ ਬਣਿਆ ਇਹ ਪੰਜਾਬ ਲਈ ਅਤੀ ਘਾਤਕ ਹੈ ਹਰਿਆਣਾ ਲਈ ਅਤੀ ਘਾਤਕ ਹੈ ਇਹਦੇ ਤੇ ਕੰਮ ਕਰੋ ਇਹਨੂੰ ਰੋਕੋ ਅਸੀਂ ਇਹਦੇ ਲਈ ਮੰਗ ਪੱਤਰ ਦੇਣਾ ਸੀ ਲੇਕਿਨ ਤੂੰ ਫੋਰਸਾਂ ਆ ਕੇ ਮਾਰ ਲਓ ਮੁੱਖ ਮੰਤਰੀ ਜੀ ਸਾਨੂੰ ਰੋਕਿਆ ਜਾਣ ਨਹੀਂ ਦਿੱਤਾ ਉਸ ਤੋਂ ਬਾਅਦ ਅਸੀਂ ਫੇਰ 17 ਮਈ ਨੂੰ ਫੇਰ ਆਏ ਆਪ ਜੀਆਂ ਨੂੰ ਮਿਲਣ ਵਾਸਤੇ ਆਪ ਜੀਆਂ ਦੇ ਮੰਗ ਪੱਤਰ ਦੇਣ ਲਈ ਸਾਨੂੰ ਤੁਸੀਂ ਸੜਕ ਤੇ ਰੋਕ ਕੇ ਰੱਖਿਆ ਅਸੀਂ ਰੁਕ ਗਏ ਤੁਹਾਡੇ ਨਾਲ ਮੀਟਿੰਗ ਹੋਈ ਤੁਹਾਡਾ ਖੇਤੀਬਾੜੀ ਮੰਤਰੀ ਮੌਕੇ ਦਾ ਖੇਤੀਬਾੜੀ ਮੰਤਰੀ ਕਲਦੀਪ ਧਾਲੀਵਾਲ ਸਾਡੇ ਕੱਠ 'ਚ ਕਹਿ ਕੇ ਗਿਆ ਕਿ ਅਸੀਂ ਟਾਈਮ ਸੇਫਟੀ ਐਕਟ ਦੇ ਉੱਤੇ ਵੀ ਤੇ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਵੀ ਪੰਜਾਬ ਦੀ ਹਿੱਸੇਦਾਰੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਾਂਗੇ ਲੇਕਿਨ ਕੀ ਕੀਤਾ ਕੁਛ ਨਹੀਂ ਕੀਤਾ ਕੁਛ ਨਹੀਂ ਕੀਤਾ ਚੰਗੀ ਗੱਲ ਆ ਕਿ ਡਿਬੇਕ ਹੋਵੇ ਕਿਉਂਕਿ ਬਹੁਤ ਸਾਰੇ ਪਰਦੇ ਖੁੱਲ ਕੇ ਬਾਹਰ ਆ ਜਾਣ। ਆ ਤੁਸੀਂ ਹੁਣ ਜਿਹੜਾ ਲੜਾਈ ਲੜੀ ਹੈ ਤੁਸੀਂ ਕਹੇ ਵੀ ਅਸੀਂ ਪੰਜਾਬ ਦੇ ਪਾੜਿਆਂ ਦੇ ਰਾਖੇ ਆ ਅਸੀਂ ਲੜ ਲਾਂਗੇ। ਸਾਨੂੰ ਕਹੇ ਵੀ ਤੁਸੀਂ ਚੁੱਪ ਕਿਉ ਸਤ ਚੁੱਪੀ ਕਿਉ ਸਾਡੀ ਰੱਖੀ। ਅਸੀਂ ਸਾਨੂੰ ਪਤਾ ਸੀ ਇਸ ਗੱਲ ਦਾ ਤੁਸੀਂ ਕਰਨਾ ਕੀ ਹੈ। ਤੁਸੀਂ ਸਿਰਫ ਡੰਕਾ ਵਜਾਉਣਾ ਸੀ ਢੋਲ ਕੁੱਟਣਾ ਸੀ ਕਿ ਅਸੀਂ ਪੰਜਾਬ ਦੇ ਪਾੜਿਆਂ ਦੇ ਰਾਖੇ ਆ। ਤੁਸੀਂ ਪੰਜਾਬ ਦੇ ਪਾੜਿਆਂ ਦੇ ਰਾਖੇ ਦਾ ਸਿਰਫ ਇੱਕ ਨਾਮ ਵਜੋਂ ਇਹ ਗੱਲ ਕਰਨ ਦੀ ਇੱਛਾ ਸੀ ਤੁਹਾਡੀ ਔਰ ਹਕੀਕਤ ਦੇ ਵਿੱਚ ਕੀਤਾ ਕੀ ਹੈ। ਵਿਧਾਨ ਸਭਾ ਦੇ ਅੰਦਰ ਜਿਹੜਾ 1981 ਦਾ ਮਤਾ ਸੀ ਜਿਹਨੂੰ ਰਜੀਵ ਲੋਂਗੋਵਾਲ ਮਤਾ ਕਿਹਾ ਜਾਂਦਾ ਹੈ ਰਜੀਵ ਲੋਂਗੋਵਾਲ ਸਮਝੌਤਾ ਕਿਹਾ ਜਾਂਦਾ ਜਿਹਨੂੰ ਉਸ ਸਮਝੌਤੇ ਨੂੰ ਪੰਜਾਬ ਨੇ ਅੱਜ ਤੱਕ ਮਾਨਤਾ ਨਹੀਂ ਦਿੱਤੀ ਪੰਜਾਬ ਵਿਧਾਨ ਸਭਾ ਨੇ ਅੱਜ ਤੱਕ ਮਾਨਤਾ ਨਹੀਂ ਦਿੱਤੀ ਔਰ ਉਸ ਸਮਝੌਤੇ ਨੂੰ ਸ਼੍ਰੀਮਾਨ ਜੀ ਤੁਸੀਂ ਵਿਧਾਨ ਸਭਾ ਦੇ ਵਿੱਚ ਮੰਨ ਲਿਆ ਤੁਸੀਂ ਤਾਂ ਵਿਧਾਨ ਸਭਾ ਤੋਂ ਮੰਨ ਲਿਆ ਨੂੰ ਕਿਵੇਂ ਕਹੀਏ ਤੇ ਚੰਗੀ ਗੱਲ ਨਾਲ ਮੈਂ ਕਿਹਾ ਡਿਬੇਟ ਹੋਵੇ ਅਸੀਂ ਤੁਹਾਡੇ ਨਾਲ ਖੁੱਲ੍ਹ ਕੇ ਡਿਬੇਟ ਦੇ ਲਈ ਤਿਆਰ ਆ ਜਿੱਥੇ ਜੀ ਕੀਤਾ ਹੈ ਬੁਲਾਇਓ ਹੋ ਵੀ ਬਹੁਤ ਸਾਰੇ ਇਸ਼ੂ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ ਅਗਰ ਸਾਰੇ ਇਸ਼ੂਆਂ ਤੇ ਗੱਲ ਕਰਕੇ ਜਿਹੜੀ ਵੀਡੀਓ ਆ ਤੇ ਬਹੁਤ ਲੰਬੀ ਹੋ ਜਾਏਗੀ ਸੋ ਬਾਕੀ ਇਸ਼ੂਆਂ ਦੇ ਵਿੱਚ ਤੇ ਗੱਲ ਉੱਥੇ ਕਰਾਂਗੇ ਜਿੱਦ ਤੇ ਤੁਸੀਂ ਸਾਨੂੰ ਡਿਬੇਟ ਲਈ ਸੱਦਾ ਦਿਓਗੇ ਔਰ ਅਸੀਂ ਡਿਬੇਟ ਲਈ ਸੱਦੇ ਦੇ ਵਿੱਚ ਆਉਣ ਲਈ ਹਰ ਵਕਤ ਤਿਆਰ ਆਂ ਵੇਟ ਕਰਾਂਗੇ ਕਿਦੋਂ ਸਾਨੂੰ ਤੁਸੀਂ ਸੱਦਾ ਦਿਨੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ